ਭਵਾਨੀਗੜ੍ਹ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਕਲਯੁਗੀ ਪੁੱਤ ਦਾ ਕਾਰਾ ਦੇਖਣ ਨੂੰ ਮਿਲਿਆ, ਸੁੱਤੇ ਪਏ ਪਿਓ ਦਾ ਟਕੂਏ ਦੇ ਨਾਲ ਕਤਲ ਕਰ ਦਿੱਤਾ ਹੈ। ਜੀ ਹਾਂ, ਤੇਜ਼ ਧਾਰ ਹਥਿਆਰ ਦੇ ਨਾਲ ਆਪਣੇ ਹੀ ਪਿਤਾ ਦਾ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਧੌਣ ਦੇ ਉੱਪਰ ਵੀ ਟੱਕ ਲਗਾਏ ਗਏ ਨੇ ਔਰ ਪੂਰੇ ਸਰੀਰ ਦੇ ਉੱਪਰ ਤੇਜ਼ ਧਾਰ ਹਥਿਆਰਾਂ ਦੇ ਨਾਲ ਕੱਟ ਲਗਾ ਕੇ ਆਪਣੇ ਹੀ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜੀ ਹਾਂ, ਅੱਜ ਦੇ ਜ਼ਮਾਨੇ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਪਿਓ ਪੁੱਤ ਦਾ ਰਿਸ਼ਤਾ ਜਿਹੜਾ ਉਸ ਨੂੰ ਬੜਾ ਪਵਿੱਤਰ ਰਿਸ਼ਤਾ ਸਮਝਿਆ ਜਾਂਦਾ ਹੈ। ਪਿਓ ਉਹੀ ਹੁੰਦਾ ਹੈ ਜਿਹੜੇ ਆਪਣੇ ਪੁੱਤ ਨੂੰ ਉਂਗਲ ਲਗਾ ਕੇ, ਮੋਢੇ ਤੇ ਚੜਾ ਕੇ ਪੂਰੀ ਦੁਨੀਆ ਦਿਖਾਉਂਦਾ ਹੈ, ਪਰ ਇੱਕ ਪੁੱਤ ਦੇ ਵੱਲੋਂ ਆਪਣੇ ਹੀ ਪਿਓ ਦੇ ਨਾਲ ਅਜਿਹੀ ਘਟਨਾ ਘੜ ਦੇਣੀ ਜਾਣੀ, ਇਹ ਵੱਡੇ ਸਵਾਲ ਖੜੇ ਕਰ ਦਿੰਦੀ ਹੈ। ਦਰਅਸਲ ਕਾਰਨ ਕੀ ਹੈ? ਕਾਰਨ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਮਨਪ੍ਰੀਤ ਤੇ ਚਰਨਜੀਤ, ਚਰਨਜੀਤ ਪਿਤਾ ਹੈ ਔਰ ਮਨਪ੍ਰੀਤ ਉਸ ਦਾ ਬੇਟਾ ਹੈ, ਤਾਂ ਬੇਟੇ ਦੇ ਵੱਲੋਂ ਹੀ ਆਪਣੇ ਪਿਓ ਦਾ ਕਤਲ ਕੀਤਾ ਗਿਆ। ਔਰ ਜਿਹੜਾ ਕਾਰਨ ਇੱਥੇ ਦੱਸਿਆ ਗਿਆ ਆਂਢੀਆਂ ਗੁਆਂਢੀਆਂ ਦੇ ਵੱਲੋਂ ਔਰ ਜਿਹੜਾ ਕਾਰਨ ਪੁਲਿਸ ਨੇ ਦੱਸਿਆ, ਉਸ ਦੇ ਵਿੱਚ ਇਹ ਆਇਆ ਕਿ ਮਨਪ੍ਰੀਤ ਦਾ ਦੋ ਮਹੀਨੇ ਪਹਿਲਾਂ ਹੀ ਤਲਾਕ ਹੋਇਆ ਸੀ, ਆਪਣੀ ਘਰਵਾਲੀ ਦੇ ਨਾਲ ਅਣਬਣ ਜਿਹੜੀ ਹੈ ਘਰ ਦੇ ਵਿੱਚ ਚੱਲ ਰਹੀ ਸੀ, ਕਾਟੋ ਕਲੇਸ਼ ਘਰ ਦੇ ਵਿੱਚ ਪਿਆ ਹੋਇਆ ਤੇ ਉਸ ਦੇ ਚੱਲਦਿਆਂ ਮਨਪ੍ਰੀਤ ਦਾ ਦੋ ਢਾਈ ਮਹੀਨੇ ਪਹਿਲਾਂ ਹੀ ਤਲਾਕ ਹੋ ਜਾਂਦਾ ਹੈ। ਤਾਂ ਤਲਾਕ ਦਾ ਕਾਰਨ ਮਨਪ੍ਰੀਤ ਆਪਣੇ ਪਿਤਾ ਚਰਨਜੀਤ ਨੂੰ ਮੰਨਦਾ ਹੈ। ਸੋ ਇਸੇ ਕਰਕੇ ਹੀ ਤੜਕਸਾਰ ਦੋ ਵਜੇ ਦੇ ਕਰੀਬ ਸੁੱਤੇ ਉੱਠ ਕੇ ਆਪਣੇ ਪਿਤਾ ਦਾ ਟਕੂਏ ਦੇ ਨਾਲ ਗਲਾ ਵੱਢ ਦਿੰਦਾ ਹੈ। ਟਕੂਏ ਦੇ ਨਾਲ ਆਪਣੇ ਹੀ ਪਿਤਾ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੰਦਾ ਹੈ, ਜਿਸ ਦੇ ਵਿੱਚ ਚਰਨਜੀਤ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਵਾਨੀਗੜ੍ਹ ਦੇ ਪਿੰਡ ਬਟੜਿਆਣਾ ਦੀਆਂ ਤਸਵੀਰਾਂ ਨੇ ਜਿੱਥੇ ਇਹ ਵਾਰਦਾਤ ਵਾਪਰੀ ਹੈ ਤੇ ਪੂਰੇ ਪਿੰਡ ਦੇ ਰੌਂਗਟੇ ਖੜੇ ਹੋ ਚੁੱਕੇ ਨੇ। ਪਿੰਡ ਵਾਲੇ ਕਹਿੰਦੇ ਆ ਕਿ ਅਜੇ ਤੱਕ ਅਸੀਂ ਆਪਣੇ ਪਿੰਡ ਦੇ ਵਿੱਚ ਅਜਿਹਾ ਕਾਰਨਾਮਾ ਦੇਖਿਆ ਤਾਂ ਬਹੁਤ ਦੂਰ ਦੀ ਗੱਲ ਹੈ, ਕਦੇ ਅਜਿਹੀ ਗੱਲ ਵੀ ਨਹੀਂ ਸੁਣੀ ਜੋ ਅੱਜ ਸਾਨੂੰ ਆਪਣੇ ਪਿੰਡ ਦੇ ਵਿੱਚ ਦੇਖਣ ਤੇ ਸੁਣਨ ਨੂੰ ਮਿਲਿਆ। ਤਾਂ ਇੱਕ ਪੁੱਤ ਦੇ ਵੱਲੋਂ ਪਿਓ ਦਾ ਹੀ ਕਤਲ ਕੀਤਾ ਜਾਣਾ, ਇਹ ਵੱਡੇ ਸਵਾਲ ਖੜੇ ਹੁੰਦੇ ਨੇ। ਔਰ ਇਸ ਦੇ ਪਿੱਛੇ ਦਾ ਕਾਰਨ ਜਿਹੜਾ ਹੋਰ ਵੀ ਹੈਰਾਨੀਜਨਕ ਹੈ ਕਿ ਪਿਤਾ ਦੇ ਉੱਪਰ ਇਹ ਉਸ ਨੂੰ ਸ਼ੱਕ ਸੀਗਾ ਕਿ ਮੇਰਾ ਜਿਹੜਾ ਤਲਾਕ ਹੋਇਆ ਦੋ ਢਾਈ ਮਹੀਨੇ ਪਹਿਲਾਂ ਆਪਣੀ ਪਤਨੀ ਦੇ ਨਾਲ ਜਿਹੜਾ ਤਲਾਕ ਹੋਇਆ, ਉਸ ਦੀ ਵਜ੍ਹਾ ਜਿਹੜਾ ਮੇਰਾ ਪਿਓ ਹੈ। ਸੋ ਇਸੇ ਸ਼ੱਕ ਨੂੰ ਲੈ ਕੇ ਉਹ ਆਪਣੇ ਹੀ ਪਿਤਾ ਦਾ ਕਤਲ ਕਰ ਦਿੰਦਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਚਰਨਜੀਤ ਹੁਣਾਂ ਦੀ ਤਸਵੀਰ ਵੀ ਦੇਖ ਸਕਦੇ ਹੋ, ਜਿਨ੍ਹਾਂ ਦਾ ਕਤਲ ਉਸਦੇ ਹੀ ਪੁੱਤ ਦੇ ਵੱਲੋਂ ਕਰ ਦਿੱਤਾ ਗਿਆ ਹੈ। ਉਨੱਤੀ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਪੁੱਤ ਦੀ, ਜਿਸ ਦੇ ਵੱਲੋਂ ਆਪਣੇ ਪਿਤਾ ਦਾ ਕਤਲ ਕੀਤਾ ਗਿਆ ਔਰ ਪਲੰਬਰ ਦਾ ਕੰਮ ਕਰਦਾ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਜਦੋਂ ਦਾ ਤਲਾਕ ਹੋਇਆ ਉਸ ਤੋਂ ਬਾਅਦ ਦੇ ਵਿੱਚ ਡਿਪਰੈਸ਼ਨ ਦੇ ਵਿੱਚ ਸੀਗਾ, ਮਾਨਸਿਕ ਤਣਾਅ ਸੀ ਜਾਂ ਮਾਨਸਿਕ ਤੌਰ ਤੇ ਪਰੇਸ਼ਾਨ ਸੀਗਾ। ਸੋ ਇਸੇ ਕਰਕੇ ਹੀ ਉਸਨੇ ਇਹ ਸਟੈਪ ਚੁੱਕਿਆ ਹੈ, ਆਪਣੇ ਹੀ ਪਿਤਾ ਦਾ ਸੁੱਤੇ ਪਿਆਂ ਦਾ ਕਤਲ ਕਰ ਦਿੱਤਾ ਹੈ। ਤਾਂ ਇਹ ਕਲਯੁਗੀ ਪੁੱਤ ਦੇ ਵੱਲੋਂ ਵੱਡੀ ਵਾਰਦਾਤ ਜਿਹੜੀ ਹੈ ਉਹ ਹੋਈ ਹੈ। ਤਾਂ ਵੱਡੀ ਘਟਨਾ ਇੱਥੇ ਦੇਖਣ ਨੂੰ ਮਿਲੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭਵਾਨੀਗੜ੍ਹ ਦੇ ਪਿੰਡ ਹੈ ਬਟੜਿਆਣਾ, ਜਿੱਥੋਂ ਦੀ ਇਹ ਪੂਰੀ ਵਾਰਦਾਤ ਹੈ। ਤਾਂ ਵੱਡਾ ਇੱਕ ਸਟੈਪ ਜਿਹੜਾ ਪੁੱਤ ਦੇ ਵੱਲੋਂ ਚੁੱਕਿਆ ਗਿਆ ਹੈ, ਆਪਣੇ ਹੀ ਪਿਤਾ ਦਾ ਕਤਲ ਕਰ ਦਿੱਤਾ ਗਿਆ। ਔਰ ਇੱਥੇ ਪੁਲਿਸ ਪ੍ਰਸ਼ਾਸਨ ਦੀ ਵੀ ਗੱਲਬਾਤ ਸਾਹਮਣੇ ਆਈ ਹੈ, ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ, ਅਸਲ ਕਾਰਨ ਕੀ ਹੈ, ਅਸਲ ਵਜ੍ਹਾ ਇਸ ਕਤਲ ਦੀ ਕੀ ਰਹੀ ਹੈ, ਪੁਲਿਸ ਨੇ ਵੱਡੇ ਖੁਲਾਸੇ ਕੀਤੇ ਨੇ, ਉਹ ਵੀ ਤੁਹਾਨੂੰ ਸੁਣਾਉਣੇ ਆ। ਔਰ ਜਿਹੜੇ ਪਿੰਡ ਦੇ ਲੋਕ ਨੇ, ਜਿਹੜੇ ਪਿੰਡ ਦੇ ਵਸਨੀਕ ਨੇ, ਉਹਨਾਂ ਦਾ ਕੀ ਕੁਝ ਕਹਿਣਾ ਹੈ? ਉਹ ਅਕਸਰ ਇਹ ਇਹ ਤਾਂ ਕਹਿੰਦੇ ਹੋਏ ਦਿਖਾਈ ਦਿੱਤੇ ਨੇ ਕਿ ਪਰਿਵਾਰ ਤਾਂ ਬਹੁਤ ਵਧੀਆ, ਪਰ ਇਹੋ ਜਿਹਾ ਇਹਨਾਂ ਦੇ ਘਰ ਦੇ ਵਿੱਚ ਕਾਰਨਾਮਾ ਹੋ ਜਾਣਾ ਇਹ ਸਾਡੇ ਵੀ ਹੋਸ਼ ਉਡਾ ਦਿੰਦਾ ਹੈ। ਸੋ ਪਰਿਵਾਰ ਦੀ ਵੀ ਗੱਲਬਾਤ ਤੁਹਾਨੂੰ ਸੁਣਾਉਣੇ ਆ, ਤਾਂ ਪੁਲਿਸ ਨੇ ਵੱਡੇ ਬਿਆਨ ਇਸ ਬਾਬਤ ਦਿੱਤੇ ਨੇ, ਉਹ ਵੀ ਤੁਹਾਨੂੰ ਸੁਣਾਉਣੇ ਆ ਕਿ ਉਹ ਕੀ ਕਹਿੰਦੇ ਨੇ।
ਸਰਦਾਰ ਮਲਕੀਤ ਸਿੰਘ ਖੰਗੂੜਾ ਜੀ।
ਖੰਗੂੜਾ ਸਾਹਿਬ, ਕੀ ਮਾਮਲਾ ਹੋਇਆ ਪਿੰਡ 'ਚ?
ਮਾਮਲਾ ਤਾਂ ਦੱਸਣਯੋਗ ਨਹੀਂ ਹੈ ਜੀ, ਬਹੁਤ ਭੈੜਾ ਹੋਇਆ, ਕਿਉਂਕਿ ਸਾਡੇ ਪਿੰਡ 'ਚ ਅੱਜ ਤੱਕ ਇਹੋ ਜਿਹਾ ਮਸਲਾ ਕਦੇ ਹੋਇਆ ਨਹੀਂ।
ਹੂੰ। ਜੀ।
ਪਤਾ ਨਹੀਂ ਪਰਮਾਤਮਾ ਨੂੰ ਕੀ ਸਾਡੇ ਪਿੰਡ ਤੇ ਇਹੋ ਜਿਹਾ ਕਸ਼ਟ ਆਇਆ, ਜਾਣੀ ਅੱਜ
ਹੂੰ।
ਪਹਿਲੀ ਵਾਰ ਇਹੋ ਜਿਹਾ ਮਸਲਾ ਦੇਖਿਆ ਵੀ ਕਿਸੇ ਨੌਜਵਾਨ ਮੁੰਡੇ ਨੇ ਆਪਦੇ ਬਾਪ ਦਾ ਗਲਾ ਕੱਟਿਆ ਹੋਵੇ।
ਜੀ। ਖੰਗੂੜਾ ਸਾਹਿਬ, ਕੀ ਲੱਗਦਾ ਕੀ ਹੈ ਕਿ ਬਿਮਾਰ ਸੀ ਮੁੰਡਾ ਮਾਨਸਿਕ ਤੌਰ ਤੇ, ਕੀ ਪਤਾ ਲੱਗ?
ਹਾਂ ਜੀ ਹਾਂ, ਜਿਹੜਾ ਪਤਾ ਲੱਗ ਗਿਆ ਆ, ਵੈਸੇ ਤਾਂ ਮੇਰਾ ਘੱਟ ਆਉਣ ਜਾਣਾ, ਵੈਸੇ ਤਾਂ ਸਾਡੇ ਵਿਚਾਰੇ ਇਹ ਬਹੁਤ ਕਲੀਕ ਨੇ, ਬੰਦੇ ਨੇੜੇ ਨੇ, ਪਰ ਘਰੇ ਜਾਣ ਦਾ ਬਹੁਤ ਘੱਟ ਮੌਕਾ ਮਿਲਿਆ।
ਜੀ। ਹਾਂਜੀ।
ਪਰ ਜੋ ਪਤਾ ਲੱਗਿਆ ਵੀ ਇਹ ਮੁੰਡਾ ਡਿਪਰੈਸ਼ਨ 'ਚ ਸੀ ਪਹਿਲਾਂ ਤੋਂ ਹੀ। ਡਿਪਰੈਸ਼ਨ 'ਚ ਕਿਵੇਂ ਤੀ, ਸੁਲਫਾ ਸਲਫਾ ਪੀਣ ਲੱਗ ਗਿਆ ਜਾਂ ਕੋਈ ਨਸ਼ਾ ਪਤਾ ਨਹੀਂ ਕੀ ਕਰਦਾ ਸੀ ਜਾਣੀ।
ਹਾਂਜੀ।
ਉਦੋਂ ਬਾਅਦ ਘਰ ਵਾਲੀ ਨਾਲ ਚੱਕਰ ਪੈ ਗਿਆ, ਵਿਆਹਿਆ ਹੋਇਆ ਸੀ ਬਘਰੌਲ।
ਹਾਂਜੀ।
ਉਹਨਾਂ ਨੇ ਵਿਚਾਰਿਆਂ ਨੇ ਬਹੁਤ ਕੋਸ਼ਿਸ਼ ਕਰੀ, ਸਾਰਿਆਂ ਨੇ, ਪਰਿਵਾਰ ਨੇ, ਉਰੇ ਵਾਲੇ ਨੇ ਵੀ ਕੋਸ਼ਿਸ਼ ਕਰੀ ਵੀ ਜੇ ਸੂਤ ਹੋ ਜੇ।
ਹਾਂਜੀ।
ਉਹਨੂੰ ਵੀ ਕਹਿੰਦੇ ਤੰਗ ਤੁੰਗ ਜ਼ਿਆਦਾ ਕਰਨ ਲੱਗ ਗਿਆ ਸਾਰਾ। ਅਖੀਰ ਨੂੰ ਉਹ ਛੁੱਟ ਛਟਾ ਹੋ ਗਿਆ, ਡਾਈਵੋਰਸ ਹੋ ਗਿਆ ਦੋਨਾਂ ਦਾ।
ਕਹਿੰਦੇ ਜੀ ਅੰਮ੍ਰਿਤ ਵੀ ਛਕਿਆ ਸੀ ਪਹਿਲਾਂ?
ਹਾਂ, ਦੋਨੇ ਜੀਆਂ ਨੇ ਅੰਮ੍ਰਿਤ ਛਕਿਆ ਸੀ।
ਹਾਂਜੀ।
ਮੈਂ ਸਮਾਂ ਜਦੋਂ ਇਹਨਾਂ ਨੇ ਅੰਮ੍ਰਿਤ ਛਕ ਕੇ ਗੁਰਦੁਆਰੇ ਮੈਂ ਡੇਲੀ ਜਾਂਦਾ, ਜਦੋਂ ਸਵੇਰੇ ਸਾਢੇ ਪੰਜ ਪੌਣੇ ਛੇ ਵਜੇ ਜਾਈਦਾ ਗੁਰਦੁਆਰੇ, ਅਰਦਾਸ ਹੋਣ ਤੋਂ ਪਹਿਲਾਂ ਕਥਾ ਚੱਲਦੀ ਰਹਿੰਦੀ ਹੈ, ਤੇ ਉੱਥੇ ਆਉਂਦਾ ਰਿਹਾ ਇਹ ਮੁੰਡਾ ਤੇ ਲੜਕੀ ਵੀ ਆਉਂਦੀ ਰਹੀ ਹੈ। ਵਿਆਹੁਣ ਤੋਂ ਬਾਅਦ ਥੋੜ੍ਹਾ ਚਿਰ ਬਾਅਦ ਇਹਨਾਂ ਨੇ ਅੰਮ੍ਰਿਤ ਛਕ ਲਿਆ। ਅੰਮ੍ਰਿਤ ਛਕੇ ਤੋਂ ਬਾਅਦ ਦੋਏ ਜਵਾਕ ਆਉਂਦੇ ਰਹੇ ਨੇ। ਮੈਂ ਪੁੱਛਿਆ ਫਿਰ ਵੀ ਮੁੰਡਾ ਜੀਤ ਦਾ, ਕਹਿੰਦੇ ਹਾਂ ਜੀਤ ਦੇ ਮੁੰਡੇ ਨੇ ਕਹਿੰਦੇ ਅੰਮ੍ਰਿਤ ਛਕ ਲਿਆ। ਚਲੋ ਬਹੁਤ ਵਧੀਆ ਜਾਣੀ ਪਰਿਵਾਰ ਹੈ, ਇੰਨਾ ਨਰਮ ਪਰਿਵਾਰ ਹੈ ਜੀ, ਮੈਨੂੰ ਲੱਗਦਾ ਪਿੰਡ 'ਚ ਵੀ ਨਹੀਂ ਮੈਂ ਕਹਿ ਸਕਦਾ ਦਾਅਵੇ ਨਾਲ ਵੀ ਇੰਨਾ ਵਧੀਆ ਪਰਿਵਾਰ।
ਵੀ ਬਸ ਨਸ਼ੇ ਕਰਕੇ ਜਾਂ ਉਹ ਡਿਪਰੈਸ਼ਨ ਕਰਕੇ
ਹਾਂ ਜੀ ਹਾਂ, ਮੇਨ ਗੱਲ ਇਹੀ ਹੈ ਵੀ ਉਹਦੇ ਦਿਮਾਗ 'ਤੇ ਇੰਨਾ ਲੋਡ ਹੋ ਗਿਆ ਵੀ ਇੱਕ ਆਪਣੇ ਬਾਪ ਨੂੰ ਕਿਵੇਂ ਮਾਰ ਸਕਦਾ ਕੋਈ। ਦੇਖੋ ਜੇ ਚੰਗਾ ਭਲਾ ਬੰਦਾ, ਜਿਹੜਾ ਬੱਚਾ ਇੰਨਾ ਪਿਆਰ ਨਾਲ ਪਾਲਿਆ ਹੋਵੇ, ਪੜ੍ਹਾਇਆ ਹੋਵੇ, ਕੰਮ ਤੇ ਲਾਇਆ ਹੋਵੇ, ਉਹ ਇਸ ਤਰ੍ਹਾਂ ਆਪਣੇ ਬਾਪ ਨੂੰ ਤਾਂ ਮਾਰ ਹੀ ਨਹੀਂ ਸਕਦਾ ਜੀ।
ਇਹ ਤਾਂ ਹੁਣ ਪੁਲਿਸ ਵੱਲੋਂ ਕਾਰਵਾਈ?
ਹਾਂ, ਪੁਲਿਸ ਨੇ ਕਾਰਵਾਈ ਕੀ ਕਰ ਰਹੇ ਨੇ, ਪੁਲਿਸ ਕਾਰਵਾਈ ਕਰ ਰਹੀ ਹੈ।
ਗ੍ਰਿਫਤਾਰ ਕਰ ਲਿਆ ਜੀ?
ਹੈਂ?
ਮੁੰਡਾ ਫੜ ਲਿਆ ਜੀ?
ਮੁੰਡਾ ਤਾਂ ਭੱਜਿਆ ਹੀ ਨਹੀਂ, ਉਹਦਾ ਦਿਮਾਗ ਤੇ ਲੋਡ ਤੀ, ਅੰਦਰ ਕੁੰਡਾ ਲਾ ਕੇ ਪੈ ਗਿਆ। ਐਸਐਚਓ ਸਾਹਿਬ ਨੇ ਪ- ਅਹ ਪੁਲਿਸ ਨੇ ਜਾ ਕੇ ਕੁੰਡਾ ਖੁਲਾ ਕੇ ਉਹਨੂੰ ਉੱਥੋਂ ਗ੍ਰਿਫਤਾਰ ਕਰਕੇ ਐਸਐਚਓ ਸਾਹਿਬ ਲੈ ਕੇ ਆਏ ਨੇ। ਉਸੇ ਟਾਈਮ ਦੋ ਢਾਈ ਵਜੇ ਦਾ ਟਾਈਮ ਆ, ਉਹਦੀ ਪੁਲਿਸ ਪਹੁੰਚ ਗਈ ਜਦੋਂ ਇਹਨਾਂ ਨੂੰ ਫੋਨ ਕਰਿਆ ਕਿਸੇ ਨੇ ਪਿੰਡ 'ਚ, ਤੇ ਉਸੇ ਟਾਈਮ ਇਹਨਾਂ ਨੇ ਜਾ ਕੇ ਉਹਨੂੰ ਗ੍ਰਿਫਤਾਰ ਕਰਕੇ ਅਹ ਹੁਣ ਥਾ ਕਾਰਵਾਈ ਸ਼ੁਰੂ ਕਰਤੀ ਤੇ ਹੁਣ ਅਸੀਂ ਡੈੱਡ ਬੋਡੀ ਲੈਣ ਚੱਲੇ ਹਾਂ।
ਕਾਰਵਾਈ ਸ਼ੁਰੂ ਕਰ ਦਿੱਤੀ।
ਜਦੋਂ ਵੀ ਕਾਰਵਾਈ ਪੂਰੀ ਹੋ ਗਈ, ਸਰਦਾਰੀ ਸਾਡੇ ਐਸਆਈ ਧਰਮਪਾਲ ਸਿੰਘ ਆ ਨਾ ਇਹਨਾਂ ਦਾ ਨਾਮ, ਧਰਮਪਾਲ ਸਿੰਘ ਜੀ ਕਾਰਵਾਈ ਕਰ ਰਹੇ ਨੇ ਸਵੇਰੇ ਦੀ।
ਹਾਂਜੀ।
ਉੱਥੋਂ ਵੀ ਬਿਆਨ ਲਿਖ ਕੇ ਲਿਆਏ ਨੇ, ਹੁਣ ਵੀ ਸਾਡੇ ਬਿਆਨ ਪੰਚਾਇਤ ਦੇ ਵੀ ਲਿਖ ਰਹੇ ਨੇ। ਸਰਪੰਚ ਸਾਹਿਬ ਮੇਰੇ ਨਾਲ ਖੜੇ ਨੇ, ਸਾਬਕਾ ਸਰਪੰਚ ਮਲਕੀਤ ਸਿੰਘ ਤੇ ਗੁਰਪ੍ਰੀਤ ਸਿੰਘ ਸਰਪੰਚ ਬੱਟੜਿਆਣਾ ਮੌ- ਮੌਜੂਦਾ ਨੇ ਮੌਕੇ ਤੇ ਹੁਣ। ਇਸ ਕਰਕੇ ਹੁਣ ਅਸੀਂ ਆਪਣੀ ਕਾਰਵਾਈ ਕਰਾ ਕੇ ਉੱਥੋਂ ਉਹ ਕਰਾ ਕੇ ਲਿਆਵਾਂਗੇ।
ਧੰਨਵਾਦ।
ਹਰਮੇਲ ਸਿੰਘ ਹੈ ਜੀ।
ਹਰਮੇਲ ਵੀਰ ਜੀ, ਕੀ ਪੂਰਾ ਮਾਮਲਾ ਕੀ ਹੋਇਆ ਹੈ?
ਅਸਲ ਤਾਂ ਮੁੰਡਾ ਜੀ ਡਿਪਰੈਸ਼ਨ 'ਚ ਸੀਗਾ ਕਾਫੀ ਟਾਈਮ ਤੋਂ, ਤੇ ਦੋ ਢਾਈ ਮਹੀਨੇ ਹੋ ਗਏ ਇਹਨੂੰ ਤਲਾਕ ਹੋਏ ਨੂੰ, ਤੇ ਕਾਫੀ ਲੰਮੇ ਸਮੇਂ ਤੋਂ ਇਹ ਲਾ ਲਾ ਵੀ ਦਿਮਾਗੀ ਤੌਰ ਤੇ ਅਪਸੈਟ ਚੱਲ ਰਿਹਾ ਸੀਗਾ। ਤੇ ਇਹ ਰਾਤ ਨੂੰ ਆ ਕੇ ਪਤਾ ਨਹੀਂ ਨਾ ਕੀ ਘਟਨਾ ਵਾਪਰ ਗਈ, ਕੀ ਹੋ ਗਿਆ, ਕੀ ਮਨ ਦੇ ਵਿੱਚ ਖਿਆਲ ਆਇਆ, ਉੱਠ ਕੇ ਲਾ ਲਾ ਵੀ ਇਹਨਾਂ ਦਾ ਕਤਲ ਕਰਤਾ ਪਿਤਾ ਦਾ।
ਕਿੰਨੇ ਕੁ ਵਜੇ ਦੇ
ਇਹ ਤਕਰੀਬਨ ਦੋ ਵਜੇ ਦਾ ਟਾਈਮ ਹੈ ਜੀ।
ਤਕਰੀਬਨ ਦੋ।
ਦੋ ਕੁ ਵਜੇ ਦਾ।
ਹਾਂਜੀ, ਸਹੀ ਦੋ ਵਜੇ ਦਾ ਟਾਈਮ ਹੈ ਜੀ।
ਵਧੀਆ ਮਿਹਨਤੀ ਪਰਿਵਾਰ ਹੈ, ਇੱਦਾਂ ਨਹੀਂ ਕੋਈ।
ਹਮ, ਸੋਹਣਾ ਪਰਿਵਾਰ ਤੇ ਮਿਹਨਤੀ ਪਰਿਵਾਰ ਸੀਗਾ, ਪਰ ਇਹ ਨਹੀਂ ਪਤਾ ਵੀ ਉਹ ਕਾਰਨ ਕੀ ਹੋਇਆ ਜੀ।
ਹਰਮੇਲ ਵੀਰ ਜੀ, ਤੁਹਾਨੂੰ ਪਿੰਡ ਵਾਲਿਆਂ ਨੂੰ ਕਦੋਂ ਕੁ ਪਤਾ ਲੱਗਿਆ, ਉਦੋਂ ਕੀ ਹਾਲਾਤ ਸੀ, ਕਿ ਪੁਲਿਸ ਆਈ ਫਿਰ?
ਹਾਂ ਜੀ, ਤਕਰੀਬਨ ਇਹ ਸਾਨੂੰ ਢਾਈ ਵਜੇ ਪਤਾ ਲੱਗਾ ਜੀ। ਉਦੋਂ ਬਾਅਦ ਫਿਰ ਪ੍ਰਸ਼ਾਸਨ ਆ ਕੇ ਉਹਨੇ ਆਪਣੀ ਕਾਰਵਾਈ ਕੀਤੀ ਜੀ, ਜੋ ਬਣਦੀ ਕਾਰਵਾਈ ਸੀ ਉਹਨਾਂ ਨੇ ਕਰਕੇ ਲੈ ਗਏ ਜੀ।
ਸਰ, ਡੈੱਡ ਬੋਡੀ ਹੁਣ ਉਹਦੇ ਲਈ?
ਹਾਂ ਜੀ, ਡੈੱਡ ਬੋਡੀ ਸੰਗਰੂਰ ਲੈ ਗਏ ਜੀ।
ਹਾਂ, ਹੋਰ ਸਰ, ਕੀ ਨਾਮ ਹੈ ਤੁਹਾਡਾ?
ਥਾਣੇਦਾਰ ਧਰਮਪਾਲ, ਚੌਕੀ ਇੰਚਾਰਜ ਘਰਾਚੋਂ।
ਧਰਮਪਾਲ ਜੀ, ਕੀ ਜੀ ਧਰਮਪਾਲ ਸਰ, ਕੀ ਮਾਮਲਾ ਹੈ ਜੀ ਪੂਰਾ?
ਮਾਮਲਾ ਇਹ ਹੈ ਜੀ, ਸਾਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਸੀਗਾ ਪਿੰਡ ਬੱਟੇਡਾਣੇ ਤੋਂ ਵੀ ਇੱਥੇ ਜਿਹੜਾ ਹੈਗਾ ਸੀਗਾ ਚਰਨਜੀਤ ਸਿੰਘ ਦਾ ਕਤਲ ਹੋ ਗਿਆ, ਜਿਸ ਦੇ ਆਧਾਰ 'ਤੇ ਅਸੀਂ ਉੱਥੇ ਮੌਕੇ 'ਤੇ ਪੁੱਜੇ। ਮੌਕੇ 'ਤੇ ਪੁੱਜ ਕੇ ਦੇਖਿਆ ਕਿ ਚਰਨਜੀਤ ਸਿੰਘ ਨੂੰ ਦਾ ਕਤਲ ਹੋਇਆ ਪਿਆ ਸੀ, ਜਿਸ ਨੂੰ ਉਸਦੇ ਬੇਟੇ ਨੇ ਹੀ, ਮਨਪ੍ਰੀਤ ਸਿੰਘ ਨੇ ਇੱਕ ਲੋਹੇ ਦੇ ਟਕੂਏ ਨਾਲ ਮਾਰ ਕੇ, ਗਲ 'ਚ ਮਾਰ ਕੇ ਉਹਦਾ ਕਤਲ ਕਰ ਦਿੱਤਾ। ਉਹਨਾਂ ਦੀ ਘਰ ਵਾਲੀ ਹਮੀਰ ਕੌਰ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਤਿੰਨ ਸੌ ਦਾ ਪਰਚਾ ਦਾ ਸੀ ਮਨਪ੍ਰੀਤ ਸਿੰਘ ਦੇ ਖਿਲਾਫ ਦਰਜ।
ਸਰ, ਗ੍ਰਿਫਤਾਰੀ ਹੋ ਗਈ?
ਤਫਤੀਸ਼ ਜਾਰੀ ਹੈ ਜੀ, ਉਹਦੀ ਗ੍ਰਿਫਤਾਰੀ ਅੱਜ ਹਰ ਹਾਲਤ ਵਿੱਚ ਕਰ ਲਾਂਗੇ।